ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਈਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਈਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਅਗਨ ਨ ਦਹੇ ਪਵਨ ਨਹੀਂ ਮਗਨੈ। ਹਾਂ, ਅਗਨ ਨ ਦਹੇ ਪਵਨ ਨਹੀਂ ਮਗਨੈ, ਉਹ ਤਸਕਰ ਨੇੜ ਨ ਆਵੈ। ਹਾਂ, ਤਸਕਰ ਨੇੜ ਨ ਆਵੈ। ਰਾਮ ਨਾਮ ਤਮ ਕਰ ਸੰਚਉਨੀ। ਹਾਂ, ਰਾਮ ਨਾਮ ਤਮ ਕਰ ਸੰਚਉਨੀ, ਸੋ ਧਨ ਕਤਹੂ ਨ ਜਾਵੈ। ਸੋ ਧਨ ਕਤਹੂ ਨ ਜਾਵੈ, ਸੋ ਧਨ ਕਤਹੂ ਨ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਧਨ ਕਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਭੈ ਉਦਾਸੀ। ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਭੈ ਉਦਾਸੀ। ਸੋ ਮਨ ਮੁਕੰਦ ਜੇ ਬਾ ਨਾਰਾਇਣ, ਪਰੇ ਨ ਜਮ ਕੀ ਫਾਸੀ। ਜੀ ਮਨ ਮੁਕੰਦ ਜੇ ਨਾਰਾਇਣ, ਪਰੇ ਨ ਜਮ ਕੀ ਫਾਸੀ। ਨਿਜ ਧਨ ਗਿਆਨ ਭਗਤ ਗੁਰ ਦੀਨੀ, ਨਿਜ ਧਨ ਗਿਆਨ ਭਗਤ ਗੁਰ ਦੀਨੀ, ਤਾਂ ਸੁਮਤ ਮਨ ਲਾਗਾ। ਜਲਤ ਅੰਬ ਥੰਬ ਮਨ ਧਾਵਤ, ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਕੋ ਬਾਗਾ। ਜਲਤ ਅੰਬ ਥੰਬ ਮਨ ਧਾਵਤ, ਸੜਦਾ ਮਨ ਠੰਡਾ ਹੋ ਗਿਆ ਤੇ ਭਟਕਦਾ ਮਨ ਟਿਕ ਗਿਆ। ਜਲਤ ਅੰਬ ਜਲਦਾ ਹੋਇਆ ਠੰਡਾ ਠਾਰ ਹੋ ਗਿਆ, ਮਨ ਸੀਤਲ ਹੋ ਗਿਆ। ਇਸ ਮਨ ਨੂੰ ਕੋਈ ਹੋਰ ਸ਼ੈ ਠੰਡਾ ਨਹੀਂ ਕਰ ਸਕਦੀ। ਤੋ ਕਬੀਰ ਜੀ ਆਖਦੇ ਨੇ, ਜਲਤ ਅੰਬ ਨਾਮ ਐਸਾ ਹੈ ਕਿ ਜੇ ਸੜਦਾ ਮਨ ਹੋਵੇ ਠੰਡਾ ਹੋ ਜਾਏਗਾ, ਜੇ ਭਟਕਦਾ ਹੈ ਤਾਂ ਟਿਕ ਜਾਏਗਾ। ਤੂੰ ਨਾਮ ਜਪ। ਪ੍ਰੇਰਣਾ ਕਰ ਰਹੇ ਹਨ ਨਾਮ ਜਪਣ ਦੀ, ਕਿਉਂਕਿ ਜਿਨ੍ਹਾਂ ਨੇ ਨਾਮ ਜਪ ਕੇ ਸੁੱਖ ਪਾਇਆ ਹੈ, ਜਿਨ੍ਹਾਂ ਨੇ ਜਿਹੜਾ ਨੁਸਖਾ ਵਰਤਿਆ ਉਹਨਾਂ ਉਹੀਓ ਦੱਸਣਾ ਹੈ ਨਾ। ਤੋ ਕਬੀਰ ਜੀ ਨੇ ਨੁਸਖਾ ਵਰਤਿਆ ਨਾਮ ਦਾ, ਇਸ ਵਾਸਤੇ ਨਾਮ ਦਾ ਜ਼ਿਕਰ ਕਰਦੇ ਹਾਂ। ਸ਼ਬਦ ਉਚਾਰਿਆ, ਅਗਨ ਨ ਦਹੇ ਪਵਨ ਨਹੀਂ ਮਗਨੈ। ਨਾਮ ਉਹ ਧਨ ਹੈ ਜਿਹਨੂੰ ਅੱਗ ਸਾੜ ਨਹੀਂ ਸਕਦੀ। ਬਾਕੀ ਸਭ ਪਦਾਰਥਾਂ ਨੂੰ ਅੱਗ ਦਾ ਭਉ ਹੈ, ਪਤਾ ਨਹੀਂ ਕਿਸ ਵੇਲੇ ਅੱਗ ਦੁਸ਼ਮਣ ਹੋ ਜਾਏ, ਕਿਉਂਕਿ ਬਲਦੀ ਤਾਂ ਘਰ ਘਰ ਪਈ ਹੈ। ਪਤਾ ਨਹੀਂ ਕਿਸ ਵੇਲੇ ਵਿਸ਼ੇਸ਼ ਹੋ ਜਾਏ, ਭਾਂਬੜ ਮਚ ਉੱਠੇ। ਬਾਹਰ ਵੀ ਪਈ ਬਲਦੀ ਹੈ ਤੇ ਅੰਦਰ ਵੀ ਪਈ ਬਲਦੀ ਹੈ। ਜਿਸ ਵੇਲੇ ਅੰਦਰ ਭਾਂਬੜ ਮਚ ਉੱਠਦਾ ਹੈ, ਭਾਈ ਭਾਈ ਦਾ ਗਲਾ ਕੱਟ ਦਿੰਦਾ।
ਪਰ ਨਾਮ ਧਨ ਐਸਾ ਹੈ ਸਾਧ ਸੰਗਤ, ਇਹ ਜਿਹਦੇ ਪੱਲੇ ਹੈ ਉਹਨੂੰ ਅੱਗ ਦਾ ਕੋਈ ਖੌਫ ਨਹੀਂ, ਕੋਈ ਚਿੰਤਾ ਨਹੀਂ ਕਿ ਇਸ ਨੂੰ ਅੱਗ ਲੱਗੇਗੀ ਨਹੀਂ, ਇਹਨੂੰ ਅੱਗ ਸਾੜ ਨਹੀਂ ਸਕੇ। ਅਗਨ ਨ ਦਹੇ ਪਵਨ ਨਹੀਂ ਮਗਨੇ, ਪੌਣ ਇਸ ਨੂੰ ਉਡਾ ਨਹੀਂ ਸਕਦੀ। ਆ ਤੂਫਾਨ ਜਦੋਂ ਆਉਂਦੇ ਹਨ, ਕਿਤਨੇ ਬ੍ਰਿਕਸ਼ ਗਿਰ ਜਾਂਦੇ ਹਨ, ਵੱਡੀਆਂ ਵੱਡੀਆਂ ਮੰਜ਼ਲਾਂ ਦੇ ਮੁਨਾਰੇ ਝੁਕ ਜਾਂਦੇ ਹਨ। ਸਮੁੰਦਰ ਦੇ ਕਿਨਾਰਿਆਂ ਤੇ ਤਾਂ ਜਿਹੜੇ ਸ਼ਹਿਰ ਹੁੰਦੇ ਹਨ, ਕਈਆਂ ਦੇ ਖੁਰਾ ਖੋਜ ਮਿਟ ਜਾਂਦੇ ਹਨ ਤੂਫਾਨ ਦੇ ਨਾਲ। ਪਰ ਆਖਿਆ ਜਖੜ ਵਾਓ ਨਾ ਡੋਲਈ ਪਰਬਤ ਮੇਰਾ, ਇਹ ਪਹਾੜ ਵਾਂਗੂ ਅਚਲ ਖੜੋਤਾ ਹੈ ਨਾਮ ਜਪਣ ਵਾਲਾ। ਕਿਤਨੇ ਦੁਨੀਆ ਵਿੱਚ ਤੂਫਾਨ ਪਏ ਆਵਣ, ਇਹਦਾ ਕੁਛ ਨਹੀਂ ਵਿਗਾੜ ਸਕਦਾ। ਅਗਨ ਨ ਦਹੇ ਪਵਨ ਨਹੀਂ ਮਗਨੇ, ਤਸਕਰ ਨੇੜ ਨਾ ਆਵੇ, ਚੋਰ ਇਸ ਨੂੰ ਚੁਰਾ ਨਹੀਂ ਸਕਦਾ। ਨਹੀਂ ਤੇ ਧਨ ਨੂੰ ਬੜਾ ਭਉ ਹੈ। ਬੰਦਾ ਜਿਸ ਵੇਲੇ ਜਾਂਦਾ ਬੈਂਕ ਵਿੱਚ ਰੁਪਈਏ ਦੇਣ ਤਾਂ ਵੀ ਬੜੀ ਚਿੰਤਾ ਨਾਲ ਜਾਂਦਾ, ਲੈ ਕੇ ਆਉਂਦਾ ਤਾਂ ਵੀ ਬੜੀ ਚਿੰਤਾ ਨਾਲ। ਅਵਲ ਤੇ ਦੋ ਬੰਦੇ ਜਾਂਦੇ ਹਨ, ਇੱਕ ਲਵੇ ਤੇ ਇੱਕ ਖਿਆਲ ਰੱਖੇ। ਪਰ ਫਿਰ ਵੀ ਕਈ ਲੁੱਟੇ ਜਾਂਦੇ, ਵੇਖਦਿਆਂ ਵੇਖਦਿਆਂ ਪਤਾ ਨਹੀਂ ਲੱਗਦਾ। ਬੈਂਕ ਵਿੱਚ ਗਿਆ, ਦਸ ਹਜ਼ਾਰ ਦੀ ਗੱਠੀ ਲੈ ਕੇ ਗਿਣ ਕੇ ਜੇਬ ਵਿੱਚ ਪਾਈ ਤੇ ਦੂਜੀ ਗਿਣਦਾ ਪਿਆ ਤੇ ਪਹਿਲੀ ਜੇਬ ਵਿੱਚ ਕੋਈ ਨਹੀਂ, ਉਹ ਕੋਲ ਖੜੋਤਾ ਹੀ ਲੈ ਗਿਆ। ਆਖਿਆ ਨਾਮ ਧਨ ਨੂੰ ਕੋਈ ਭਉ ਨਹੀਂ, ਤਸਕਰ ਨੇੜ ਨਾ ਆਵੇ, ਇਹਨੂੰ ਚੋਰ ਚੁਰਾ ਨਹੀਂ ਸਕਦਾ। ਇਸ ਵਾਸਤੇ ਭਈ ਕਬੀਰ ਜੀ ਆਖਦੇ ਨੇ, ਰਾਮ ਨਾਮ ਧਨ ਕਰ ਸੰਚਾਉ। ਦੁਨੀਆ ਦੇ ਧਨ ਵਾਸਤੇ ਭੱਜ ਭੱਜ ਪੈਂਦੇ ਹੋ, ਦੁਨੀਆ ਦੇ ਧਨ ਵਾਸਤੇ ਤਾਂ ਜੋ ਕੁਝ ਕਰ ਸਕਦੇ ਹੋ ਕਰਦੇ ਹੋ, ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰਨਾ ਹੋਵੇ ਤਾਂ ਆਲਸ ਕਰ ਜਾਂਦੇ ਹੋ। ਨਾ ਵੀ ਰਾਮ ਨਾਮ ਧਨ ਕਰ ਸੰਚਾਉ, ਇਹ ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰ, ਇਹ ਤੁਹਾਨੂੰ ਬੜਾ ਸੁੱਖ ਦੇਵੇਗਾ, ਇਹ ਬੜਾ ਸੁਖਦਾਈ ਹੈ। ਤੁਸੀਂ ਜੇ ਜਪਿਆ ਨਹੀਂ ਨਾ, ਇੱਕ ਵਾਰੀ ਜਪ ਕੇ ਤਾਂ ਵੇਖੋ। ਬਾਬਾ ਜੀ ਆਖਦੇ ਸਨ ਚਾਲੀ ਦਿਨ ਤਾਂ ਜਪ ਕੇ ਵੇਖ, ਇਹ ਨਾਮ ਆਪੇ ਆਪਣਾ ਚਮਤਕਾਰ ਦੱਸੇਗਾ, ਆਪਣਾ ਆਪ ਦਿਖਾਏਗਾ। ਰਾਮ ਨਾਮ ਧਨ ਕਰ ਸੰਚੌਨੀ, ਸੋ ਧਨ ਕਤਹੂ ਨਾ ਜਾਵੇ, ਜੋ ਤੂੰ ਜਪ ਲਿਆ ਉਹ ਤੇਰੇ ਹੀ ਨਾਲ ਨਿਭੇਗਾ, ਇੱਥੇ ਵੀ ਤੇ ਅਗਾਂ ਵੀ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਮਹਾ ਭਿਆਨਕ ਜਮ ਦੇ ਦੂਤਾਂ ਦਾ ਦਲ ਖੜੋਤਾ ਹੈ। ਦਲ ਇੱਕ ਦਾ ਤੇ ਦਲ ਦਾ ਕੀ ਮੁਕਾਬਲਾ? ਦਲ ਵਿੱਚ ਗਿਣਤੀ ਨਹੀਂ ਕੀਤੀ, ਜਿਤਨੇ ਹੋਵਣ ਉਤਨੇ ਨੂੰ ਦਲ ਆਖਦੇ।
ਜਮਦੂਤਾਂ ਦਾ ਖੜੋਤਾ ਦਲ ਤੇ ਤੂੰ ਹੈ ਕੱਲਾ, ਪਰ ਜੇ ਤੂੰ ਜਪਿਆ ਹੋਇਆ ਨਾ ਨਾਮ, ਤੇ ਜਿਸ ਵੇਲੇ ਤੂੰ ਉੱਥੋਂ ਦੀ ਲੰਘੇਗਾ ਤਾਂ ਨਾਮ ਇਤਨੇ ਰੂਪ ਧਾਰ ਲਵੇਗਾ ਕਿ ਸਾਰੇ ਦਲ ਦੇ ਉੱਤੇ ਛਾ ਜਾਏਗਾ। ਤਾਂ ਹੀ ਆਖਿਆ ਸ੍ਰੀ ਰਾਮ ਨਾਮਾ ਉਚਰ ਮਨਾ, ਕਿਉਂ ਆਗੇ ਜਮ ਦਲ ਬਿਖਮ। ਨਾਮ ਜਪ ਲੈ ਏ ਮੇਰੇ ਮਨ ਮੂਰਖ, ਨਾਮ ਜਪ ਲੈ, ਆਲਸ ਨਾ ਕਰ, ਕਿਉਂਕਿ ਜਿੱਥੋਂ ਦੀ ਤੂੰ ਲੰਘਣਾ ਉੱਥੇ ਦਲਾਂ ਦੇ ਦਲ ਖੜੋਤੇ ਹਨ ਔਰ ਤੇਰੀ ਉਡੀਕ ਪੈ ਕਰਦੇ ਨੇ ਕਿਸ ਵੇਲੇ ਲੰਘੇਗਾ। ਤੇ ਜੇ ਤੇਰੇ ਕੋਲ ਹੋਵੇਗਾ ਜਪਿਆ ਹੋਇਆ ਤੇ ਫਿਰ ਤੈਨੂੰ ਤੱਤੀ ਵਾਹ ਨਹੀਂ ਲੱਗ ਸਕਦੀ, ਤੇਰੇ ਵੱਲ ਕੋਈ ਤੱਕ ਨਹੀਂ ਸਕੇਗਾ। ਜਮਦੂਤਾਂ ਕਾ ਕਿਛ ਨਾ ਬਸਾਈ, ਕੋਈ ਵਸ ਨਹੀਂ ਚੱਲੇਗਾ ਉਹਨਾਂ ਦਾ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਕੋਈ ਬੜੀ ਮੁਸ਼ਕਲ ਤੈਨੂੰ ਆਣ ਬਣੇ ਸੰਸਾਰ ਵਿੱਚ ਜਾਂ ਉੱਥੇ ਅਗਾਂ ਇੱਕ ਬੜੀ ਭਾਰੀ ਮੁਸ਼ਕਲ ਉੱਥੇ ਆਣ ਪੈਂਦੀ ਹੈ, ਇੱਕ ਬੜੀ ਮੁਸ਼ਕਲ ਉੱਥੇ ਬਣਦੀ ਹੈ ਜਿਸ ਦਾ ਪਤਾ ਨਹੀਂ ਕਿਸੇ ਨੂੰ, ਪਰ ਜਿਨ੍ਹਾਂ ਨੂੰ ਪਤਾ ਹੈ ਉਹ ਪਏ ਆਖਦੇ ਹਨ। ਤਾਂਹੀਏ ਤਾਂ ਫਰੀਦ ਨੇ ਆਖਿਆ, ਫਰੀਦਾ ਕਿੜੀ ਪਵੰਦੀਆ ਖੜਾ ਨਾ ਆਪ ਮੁਹਾਏ। ਜਿਹਨੂੰ ਕਿੜ ਪੈ ਜਾਏ, ਜਿਹਨੂੰ ਪਹਿਲਾਂ ਪਤਾ ਲੱਗ ਜਾਏ ਅੱਜ ਰਾਤੀ ਤੇਰੇ ਘਰ ਚੋਰ ਆਉਣੇ, ਤੇ ਮੁੜ ਵੀ ਉਹ ਬੂਹੇ ਖੋਲ ਕੇ ਤੇ ਗਾਫਲ ਹੋ ਕੇ ਸੌਂ ਜਾਏ, ਉਸ ਜਿੱਡਾ ਵੀ ਕੋਈ ਮੂਰਖ ਹੈ। ਤੋ ਪਹਿਲਾਂ ਕਿੜ ਪਾ ਦਿੱਤੀ ਵੀ ਅਗਾਂਹ ਜਮਾਂ ਦਾ ਦਲ ਖੜੋਤੇ, ਅਗਾਂਹ ਇੱਕ ਭਾਰੀ ਮੁਸ਼ਕਲ ਤੇਰੇ ਉੱਤੇ ਆਉਣ ਵਾਲੀ ਹੈ, ਉਹਦੇ ਵਾਸਤੇ ਜਪ ਲੈ, ਜਪ ਲੈ, ਜਪ ਲੈ ਬਈ ਸ੍ਰੀ ਵਾਹਿਗੁਰੂ। ਨਾਮ ਜਪ, ਨਾਮ ਜਪ, ਨਾਮ ਜਪ ਲੈ, ਜਾਲੰਗੇ ਉੱਠ ਪਿਆਰਿਆ ਤੂੰ ਨਾਮ ਜਪ ਲੈ। ਨਾਮ ਨਾਮ ਜਪ, ਨਾਮ ਜਪ, ਨਾਮ ਜਪ ਲੈ, ਜਾਲੰਗੇ ਉੱਠ ਪਿਆਰਿਆ ਤੂੰ ਨਾਮ ਜਪ ਲੈ। ਨਾਮ ਝਾਲਾਂਗੇ ਉੱਠ ਨਾਮ ਜਪ, ਹਾਲਾਂਗੇ ਉਠ ਨਾਮ ਜਪ ਜਾਲਾ। ਓ ਜਾਲਾਂਗੇ ਉਠ ਨਾਮ ਜਪ ਜਾਲਾ। ਹੋ ਜਾਲਾਂਗੇ ਉਠ ਨਾਮ ਜਪ ਜਾਲਾ। ਨਿਸਬਾਸਰ ਆਰਾਧ ਪਿਆਰਿਆ, ਜਾਲੰਗੇ ਉਠ ਨਾਮ ਜਪ, ਨਾਮ ਜਪ ਲੈ, ਨਾਮ ਜਪ। ਨਾਮ ਜਪ, ਨਾਮ ਜਪ, ਨਾਮ ਜਪ ਲੈ, ਜਲੰਗੇ ਉਠ ਪਿਆਰਿਆ ਤੂੰ ਨਾਮ ਜਪ ਲੈ, ਨਾਮ ਜਪ। ਕਾੜਾ ਤੁਝੇ ਨਾ ਵਿਆਪਈ, ਕਾੜਾ ਤੁਝੇ ਨਾ ਵਿਆਪਈ, ਨਾ ਵਿਆਪਈ, ਨਾ ਵਿਆਪਈ। ਕਾੜਾ ਤੁਝੇ ਨਾ ਵਿਆਪਈ। ਨਾਨਕ ਮਿਟਹਿ ਉਪਾਦ ਪਿਆਰਿਆ, ਜਾਲੰਗੇ ਉਠ ਨਾਮ ਜਪ, ਨਾਮ ਜਪ ਲੈ, ਨਾਮ ਜਪ। ਨਾਮ ਜਪ, ਨਾਮ ਜਪ, ਨਾਮ ਜਪ ਲੈ, ਜਾਲੰਗੇ ਉਠ ਪਿਆਰਿਆ ਨਾਮ ਜਪ ਲੈ, ਨਾਮ ਜਪ।
ਸਦਕੇ ਨਾਮ ਦੇ ਜਲਤ ਅੰਬ, ਥੰਬ ਮਨ ਧਾਵਤ, ਭਰਮ ਬੰਧਨ ਭਉ ਭਾਗਾ। ਕਹਿਤ ਕਬੀਰ ਮਦਨ ਕੇ ਮਾਤੇ, ਹਿਰਦੇ ਦੇਖ ਵਿਚਾਰੀ। ਉਹ ਮਾਨ ਵਿੱਚ ਵੱਤੇ ਰਾਜੇ, ਕੀ ਸਮਝਦਾ ਹੈ ਕਿ ਮੈਂ ਰਾਜਾ ਹਾਂ? ਮੇਰੇ ਕੋਲ ਕੋਟ ਕਿਲੇ ਹਨ, ਹਾਥੀ ਘੋੜੇ ਹਨ, ਅਨੇਕ ਤਰ੍ਹਾਂ ਦੇ ਪਦਾਰਥ ਹਨ, ਪਰ ਤੂੰ ਭੁੱਲਦਾ ਇਹ ਜੋ ਕੁਝ ਤੇਰੇ ਕੋਲ ਹੈ ਇਹ ਅਗਾਂ ਤੇਰੇ ਕੰਮ ਨਾ ਆਏ। ਇਹ ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਫਾਰਾ, ਸੇਜ ਸੋਹਿਣੀ ਚੰਦਨ ਚੋਆ, ਨਰਕ ਘੋਰ ਕਾ। ਰਾਜੇ ਨੇ ਆਖਿਆ, ਜੇ ਮੇਰੇ ਕੋਲ ਕੁਛ ਨਹੀਂ ਇਤਨੇ ਸੁੱਖਾਂ ਦੇ ਹੁੰਦਿਆਂ, ਤੇ ਕੰਗਲਿਆ ਤੇਰੇ ਕੋਲ ਕੀ ਹੈ? ਕਬੀਰ ਨੇ ਆਖਿਆ, ਕਹਿਤ ਕਬੀਰ ਮਦਨ ਕੇ ਮਾਤੇ, ਹਿਰਦੇ ਦੇਖ ਵਿਚਾਰੀ। ਕੀ ਪੁੱਛਣਾ ਵੀ ਮੇਰੇ ਕੋਲ ਕੀ ਹੈ? ਮੇਰੇ ਕੋਲ ਉਹ ਹੈ ਜਿਸਨੇ ਤੈਨੂੰ ਰਾਜ ਦਿੱਤਾ, ਮੇਰੇ ਕੋਲ ਉਹ ਹੈ ਜਿਸਨੇ ਤੈਨੂੰ ਇਹ ਸਾਰੇ ਸੁੱਖ ਬਣਾ ਕੇ ਦਿੱਤੇ। ਉਹ ਸੁੱਖਾਂ ਦਾ ਦਾਤਾ ਪਾਤਸ਼ਾਹ ਮੇਰੇ ਕੋਲ ਹੈ। ਉਹ ਵਸ ਕਿਵੇਂ ਆਇਆ ਤੇਰੇ ਵਈ? ਜਪ ਜਪ। ਜੋ ਜਪਦਾ ਹੈ ਵਾਹਿਗੁਰੂ ਉਸ ਦੇ ਵਸ ਹੁੰਦਾ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਜਨਮ ਜਨਮਾਂਤਰਾਂ ਦੇ ਪਾਪ ਕਿਤੇ ਨਾ ਕਿਤੇ ਕੋਈ ਨਾ ਕੋਈ ਰਸਤਾ ਤੇਰਾ ਰੋਕੀ ਖੜੋਤੇ ਹਨ, ਤੈਨੂੰ ਪਤਾ ਕੋਈ ਨਹੀਂ। ਕਈ ਵਾਰੀ ਅਚਾਨਚੱਕ ਐਸੇ ਭੌਜਲ ਆਣ ਪੈਂਦੇ ਹਨ, ਏਡੀਆਂ ਮੁਸੀਬਤਾਂ ਜਾਗ ਉੱਠਦੀਆਂ ਨੇ ਜੋ ਕੀਤਿਆਂ ਕੁਝ ਹੋ ਨਹੀਂ ਸਕਦਾ। ਸਾਹਿਬ ਆਖਦੇ ਨੇ, ਇਹਨਾਂ ਸਾਰਿਆਂ ਦਾ ਇੱਕੋ ਹੀ ਦਾਰੂ ਹੈ, ਜਿਤਨੇ ਰੋਗ ਹਨ ਇਹ ਸਾਰੇ ਨਿਵਰਤ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਮੁੱਢ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਕਿਹੜੀ? ਜਪ ਹਰ ਭਉਜਲ ਤਰਨਾ। ਸਾਹਿਬ ਆਖਦੇ ਨੇ, ਮੈਨੂੰ ਵਾਹਿਗੁਰੂ ਨੇ ਇੱਕੋ ਹੀ ਮਤ ਦਿੱਤੀ ਹੈ, ਕਿਹੜੀ? ਨਾਮ ਜਪ। ਤੇ ਜੋ ਮੈਂ ਜਪ ਰਿਹਾ, ਹੇ ਮੇਰੇ ਪਿਆਰਿਓ, ਜੇ ਮੇਰੇ ਮਗਰ ਤੁਰੇ ਹੋ, ਮੇਰਾ ਪੱਲਾ ਫੜਿਆ ਜੇ, ਤਾਂ ਮੇਰੇ ਆਖੇ ਲੱਗ ਜਾਓ, ਤੁਸੀਂ ਵੀ ਜਪੋ ਸ੍ਰੀ ਵਾਹਿਗੁਰੂ।
ਤੋ ਸੰਗਤ ਵਿੱਚ ਆਏ ਵਡਭਾਗੀਓ, ਆਪਾਂ ਜਪਣ ਵਾਸਤੇ ਹਾਜ਼ਰ ਹੁੰਨੇ। ਜੇ ਦਾਤਾ ਕਿਰਪਾ ਕਰੇ, ਕੋਈ ਝਟ ਘੜੀ ਸਾਡਾ ਵਕਤ ਜਪਣ ਚ ਗੁਜ਼ਰੇ। ਆ ਜਿੰਨਾ ਚਿਰ ਇੱਥੇ ਬਹਿ ਕੇ ਗੁਜ਼ਾਰਦੇ ਹੋ, ਨਾਮ ਬਿਨਾਂ ਕੋਈ ਗੱਲ ਨਹੀਂ ਹੁੰਦੀ। ਸੰਗਤਾਂ ਤਾਂ ਸਭ ਥਾਈਂ ਹਨ, ਪਰ ਇੱਕ ਲੈਕਚਰ ਕੁਝ ਦੇ ਗਿਆ, ਦੂਜੇ ਨੇ ਆ ਕੇ ਕੁਝ ਦਿੱਤਾ। ਇਥੋਂ ਤੱਕ ਵੀ ਲੈਕਚਰ ਸੁਣੇ ਹਨ ਦੇਣ ਵਾਲਿਆਂ ਦੇ ਵੀ ਨਾਮ ਜਪਣ ਵਿੱਚ ਕਿਆ ਪਿਆ, ਔਰ ਗੁਰਦੁਆਰੇ ਵਿੱਚ ਖੜੋ ਕੇ ਕਹੀ ਜਾਂਦਾ ਜੋ ਬਣਾਏ ਜਪਣ ਵਾਸਤੇ ਹਨ, ਜਿਨ੍ਹਾਂ ਨੂੰ ਧਰਮ ਦੀ ਸ਼ਾਲਾ ਆਖਿਆ, ਜਿੱਥੇ ਧਰਮ ਦੀ ਪੜ੍ਹਾਈ ਹੁੰਦੀ ਹੈ ਔਰ ਧਰਮ ਹੈ ਨਾਮ। ਕਿਉਂਕਿ ਜਿੰਨਾ ਚਿਰ ਨਵੀਂ ਗੱਲ ਕੋਈ ਨਾ ਕੱਢਣ, ਤਾਂ ਹੀ ਇਹ ਕਹਾ ਗਿਆ ਸੀ ਗਿਆਨੀ ਬਾਬਾ ਜੀ ਦੇ ਕੋਲ। ਬਾਬਾ ਜੀ ਨੇ ਕੋਈ ਗੱਲ ਪੁੱਛੀ, ਉਹਨੇ ਅੱਗੋਂ ਕੋਈ ਜਵਾਬ ਦਿੱਤਾ। ਬਾਬਾ ਜੀ ਕਹਿਣ ਲੱਗੇ, ਭਈ ਕੌਣ ਹੁੰਨਾ? ਆਖਿਆ ਜੀ ਮੈਂ ਗਿਆਨੀ। ਬਾਬਾ ਜੀ ਕਹਿਣ ਲੱਗੇ, ਅੱਛਾ, ਕੀ ਅਰਥ ਹਨ ਗਿਆਨੀ ਦੇ? ਜੀ ਗਿਆਨੀ ਉਹ ਹੁੰਦਾ ਜਿਹੜਾ ਗਿਆਨੀ ਪੜ੍ਹਿਆ ਹੋਵੇ ਜਾਂ ਗਿਆਨ ਜਾਣਦਾ ਹੋਵੇ। ਬਾਬਾ ਜੀ ਕਹਿਣ ਲੱਗੇ, ਨਹੀਂ ਭਾਈ, ਅਸੀਂ ਤੇ ਗਿਆਨੀ ਉਹਨੂੰ ਸਮਝਨੇ ਆਏ ਜਿਹੜਾ ਉੱਥੇ ਗਿਆ ਨਹੀਂ, ਉੱਥੇ ਨਹੀਂ ਗਿਆ। ਜੇ ਗਿਆ ਹੁੰਦਾ ਤਾਂ ਅਸੀਂ ਗੱਲ ਉੱਥੋਂ ਦੀ ਕੀਤੀ ਸੀ, ਤੂੰ ਗੱਲ ਥੱਲੇ ਦੀ ਮਾਰੀ, ਉਤਾਂ ਦੀ ਗੱਲ ਕੀਤੀ ਸੀ। ਜੇ ਤੂੰ ਗਿਆ ਹੁੰਦਾ ਤੇ ਤੂੰ ਵੀ ਗੱਲ ਉਤਾਂ ਦੀ ਕਰਦਾ। ਤੂੰ ਅਸੀਂ ਗੱਲ ਕੋਈ ਕੀਤੀ, ਤੂੰ ਜਵਾਬ ਕੋਈ ਦਿੱਤਾ। ਆਖਨੇ ਮੈਂ ਗਿਆਨੀ ਆ, ਤੇਰਾ ਮਤਲਬ ਗਲਤ ਹੈ ਗਿਆਨੀ ਦਾ। ਗਿਆਨੀ ਦਾ ਮਤਲਬ ਹੈ ਗਿਆ ਹੀ ਨਹੀਂ, ਉੱਥੇ ਨਹੀਂ ਗਿਆ। ਸਾਹਿਬ ਤਾਂ ਆਖਦੇ ਨੇ ਐਸੇ ਸੰਤ ਨਾ ਮੋਕੋਂ ਭਾਵੇ। ਗਿਆਨੀ ਦੀ ਤਾਂ ਗੱਲ ਹੀ ਮੈਨੂੰ ਹੀ ਉਹ ਜਿਹੇ ਸੰਤ ਹੀ ਨਹੀਂ ਚੰਗੇ ਲੱਗਦੇ। ਕਿਹੜੇ? ਜਿਹੜੇ ਡਾਲਾ ਸਿਉ ਪੇਡਾ ਗਟਕਾਵਣ। ਇੱਕ ਫਲ ਤੋੜਨਾ ਹੋਵੇ ਤੇ ਸਾਰੀ ਟਹਿਣੀ ਤੋੜ ਸੁੱਟੇ। ਆ ਕਈ ਮੂਰਖ ਫਲ ਤੋੜਨ ਵਾਸਤੇ ਨਾ ਟਹਿਣੀ ਜੋ ਫੜ ਕੇ ਖਿੱਚੀ, ਸਾਰੀ ਟਹਿਣੀ ਤੋੜ ਤੋੜ ਸੁੱਟੀ। ਉਸ ਨਾਲ ਕਿਤਨੇ ਫਲ ਜ਼ਾਇਆ ਹੋ ਗਏ, ਮੁੜ ਅੱਗੋਂ ਫਲ ਲੱਗੇ ਹੀ ਕੋਈ ਨਾ। ਇਸੇ ਤਰ੍ਹਾਂ ਬੰਦੇ ਨੂੰ ਜੋੜਨਾ ਸੀ ਨਾਮ ਵਿੱਚ, ਤੇ ਨਾਮ ਨਾਲੋਂ ਤੋੜ ਛੱਡਿਆ, ਉਹ ਜਪਣ ਵਾਲੀ ਟਹਿਣੀ ਨਾਲੋਂ ਕੱਟ ਸੁੱਟੀ। ਸਾਰੀ ਉਮਰ ਵਾਸਤੇ ਬੰਦੇ ਨੂੰ ਅਪਾਹਜ ਕਰ ਦਿੱਤਾ। ਪਰ ਸੰਗਤ ਉਹੀ ਹੈ ਸਾਧ ਸੰਗਤ, ਜਿਸ ਸੰਗਤ ਵਿੱਚ ਜਾ ਕੇ ਸਾਨੂੰ ਚਿੱਤ ਆਵੇ ਸ੍ਰੀ ਵਾਹ। ਐਸੀ ਸੰਗਤ ਵਿੱਚ ਨਿਸੰਗ ਜਾਓ, ਭੱਜ ਕੇ ਜਾਓ, ਸਿਰ ਨਾਲ ਤੁਰ ਕੇ ਜਾਓ।
ਪੈਰੀਂ ਥੱਕਾਂ ਸਿਰ ਜੁਲਾਂ, ਪਰ ਸ਼ਰਤ ਇੱਕ ਆਖੀ ਹੈ, ਪੈਰੀਂ ਥੱਕਾਂ ਸਿਰ ਜੁਲਾਂ ਜੇ ਮੂੰਹ ਪਿਰ ਮਿਲਣ। ਜੇ ਮੈਨੂੰ ਪਿਰ ਮਿਲ ਪਵੇ ਨਾ ਮੇਰਾ ਮਾਲਿਕ, ਜਿਸ ਦੇ ਮੈਂ ਰਾਹ ਤੁਰਿਆ ਹਾਂ, ਤਾਂ ਮੈਂ ਉਸ ਰਾਹ ਤੇ ਪੈਰਾਂ ਨਾਲ ਨਾ ਸਿਰ ਨਾਲ ਤੁਰਨ ਨੂੰ ਤਿਆਰ ਹਾਂ। ਇਸੇ ਤਰ੍ਹਾਂ ਜਿਸ ਸੰਗਤ ਵਿੱਚ ਜਾ ਕੇ ਮੈਨੂੰ ਚਿੱਤ ਆਵੇ ਸ੍ਰੀ ਵਾਹਿਗੁਰੂ, ਉਸ ਸੰਗਤ ਵਿੱਚ ਭਾਈ ਸਾਧ ਸੰਗਤ ਪੈਰਾਂ ਨਾਲ ਬੇਸ਼ੱਕ ਨਾ ਤੁਰੋ, ਸਿਰ ਨਾਲ ਤੁਰ ਕੇ ਜਾਓ। ਨਹੀਂ ਤੇ ਬਾਬਾ ਜੀ ਆਖਦੇ ਸਨ, ਕਿਤੇ ਮਤ ਜਾਓ, ਕਿਤੇ ਮਤ ਜਾਓ। ਜਾਓਗੇ ਕੁਛ ਲੈਣ ਵਾਸਤੇ, ਆਓਗੇ ਗਵਾ ਕੇ। ਜਾਓਗੇ ਝੋਲੀ ਭਰਨ ਵਾਸਤੇ, ਜੋ ਤਿਲ ਫੁੱਲ ਅੱਗੇ ਝੋਲੀ ਵਿੱਚ ਆ ਉਹ ਵੀ ਖਾਲੀ ਹੋ ਜਾਏ। ਜਾਓਗੇ ਭਾਵਨਾ ਬਣਾਉਣ ਵਾਸਤੇ ਔਰ ਭਾਵਨਾ ਆਓਗੇ ਤੋੜ ਕੇ। ਤਾਈਏ ਸਾਹਿਬ ਆਖਦੇ ਨੇ, ਰੱਖ ਸੰਗਤ ਤੁਮ ਜੋ ਪਿਆਰੀ। ਇਹ ਵਾਹਿਗੁਰੂ ਮੈਨੂੰ ਉਸ ਸੰਗਤ ਚ ਰੱਖ ਜਿਹੜੀ ਸੰਗਤ ਤੈਨੂੰ ਪਿਆਰੀ ਹੈ, ਔਰ ਤੈਨੂੰ ਸੰਗਤ ਉਹ ਪਿਆਰੀ ਹੈ ਜਿੱਥੇ ਤੇਰਾ ਨਾਮ ਹੈ। ਤੋ ਨਾਮ ਜਪਣ ਵਾਸਤੇ ਹੀ ਇੱਥੇ ਆਪਾਂ ਇਕੱਤਰ ਹੁੰਦੇ ਹਾਂ, ਹੋਰ ਕੋਈ ਮਕਸਦ ਨਹੀਂ। ਇਸ ਵਾਸਤੇ ਹਰ ਰੋਜ਼ ਨਾਮ ਜਪੋ, ਨਾਮ ਦੀਆਂ ਤਾਕੀਦਾਂ, ਨਾਮ ਜਪਣ ਵਾਲਿਆਂ ਦੇ ਬਚਨ, ਨਾਮ ਜਪਣ ਵਾਲਿਆਂ ਦੇ ਦੀਦਾਰ, ਇਤਿਹਾਸ ਦੁਆਰੇ, ਰਸਨਾ ਦੁਆਰੇ, ਮਹਾਂਪੁਰਖਾਂ ਦੇ ਬਚਨਾਂ ਦੁਆਰੇ। ਤੇ ਅੱਜ ਤੇ ਉਹ ਸੁਭਾਗਾ ਦਿਨ ਹੈ ਜਦੋਂ ਬਾਬਾ ਜੀ ਦੇ ਸਥਾਨ ਦੀ ਯਾਤਰਾ ਕਰਨੀ ਹੈ। ਜੋ ਚਿੱਤ ਉੱਥੇ ਜਾ ਕੇ ਆਉਂਦਾ ਹੈ, ਅਚਰਜ ਹੁੰਨੇ। ਲੁਧਿਆਣੇ ਕਲਗੀਧਰ ਗੁਰਦੁਆਰੇ ਵਿੱਚ ਕੋਈ ਖੜੋਤਾ ਹੋਇਆ ਤੇ ਕਿਸੇ ਨੂੰ ਪੁੱਛਦਾ, ਕਿਉਂ ਜੀ ਸੁਣਿਆ ਉੱਥੇ ਗੁਰਦੁਆਰਾ ਬਣਿਆ, ਬਾਬਾ ਜੀ ਦਾ ਸਥਾਨ ਆਖਦੇ ਨੇ ਉੱਥੇ ਬਾਬਾ ਜੀ ਗਏ ਸਨ? ਆਪੂ ਤਾਂ ਉਹਨੇ ਕੀਤੀ ਟੀਚਰ ਬਈ ਉੱਥੇ ਬਾਬਾ ਜੀ ਗਏ ਸਨ ਜਿੱਥੇ ਬਾਬਾ ਜੀ ਦਾ ਸਥਾਨ ਬਣਾਇਆ ਤੇ ਬਈ ਬਾਬਾ ਜੀ ਦੀ ਉੱਥੇ ਯਾਤਰਾ ਹੈ। ਤੋ ਜਵਾਬ ਦੇਣ ਵਾਲੇ ਨੇ ਆਖਿਆ, ਜਿੱਥੇ ਤੂੰ ਖੜੋਤਾ ਹੈ ਇਹ ਕਿਹੜਾ ਗੁਰਦੁਆਰਾ ਹੈ? ਅਖੇ ਕਲਗੀਧਰ। ਉਹਨੇ ਆਖਿਆ ਇੱਥੇ ਕਲਗੀਧਰ ਆਏ ਸਨ। ਰੰਗ ਬਦਲ ਗਿਆ। ਫਿਰ ਗੱਲ ਮੂੰਹੋਂ ਨਾ ਨਿਕਲੀ ਬਈ ਹੁਣ ਮੈਂ ਹੋਰ ਕੀ ਆਖਾਂ। ਉਹ ਜਿੱਥੇ ਬਹਿ ਕੇ ਜਿਸ ਦਾ ਜਸ ਕਰੀਏ ਉਹ ਮਹਾਂਪੁਰਖ ਉੱਥੇ ਹਾਜ਼ਰ ਹੁੰਦੇ, ਗੁਰੂ ਆਪ ਉੱਥੇ ਚੱਲ ਕੇ ਆਉਂਦਾ। ਜਨ ਨਾਨਕ ਪਰਸਨ ਆਵੇ, ਤੋ ਬਾਬਾ ਜੀ ਦਾ ਉੱਥੇ ਕਿਉਂਕਿ ਜਸ ਹੁੰਦਾ ਹੈ, ਬਿਨਾਂ ਬਾਬਾ ਜੀ ਤੋਂ ਕੋਈ ਬਾਤ ਨਹੀਂ ਹੁੰਦੀ। ਬਾਬਾ ਜੀ ਦਾ ਨਾਮ ਜਿਸ ਗੱਲ ਵਿੱਚ ਆ ਜਾਏਗਾ, ਉੱਥੇ ਆਨੰਦ ਹੀ ਆਨੰਦ ਹੋਵੇ। ਉਹ ਕੰਮ ਕਰੀਏ, ਸੋਈ ਕੰਮ ਕਮਾਏ ਜਿਤ ਮੁਖ ਉਜਲਾ। ਉਹੀ ਕਰਮ ਕਰੀਏ ਜਿਸ ਦੇ ਮੁਖ ਉਜਲਾ ਹੋਵੇ। ਤਾਂ ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀ।